ਬੀਤੇ ਕੁਝ ਦਿਨ ਪਹਿਲਾਂ ਇੱਕ ਪੈਟਰੋਲ ਪੰਪ ਦੇ ਉੱਪਰ ਪਹਿਲਾਂ ਜਿਹੜੀ ਹੈਗੀ ਹੈ ਉਹ ਰੇਕੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪੈਟਰੋਲ ਪੰਪ ਮਾਲਿਕ ਦੇ ਪਿੱਛੇ ਜਾ ਕੇ ਉਸ ਦੇ ਉੱਪਰ ਦੋ ਰਾਊਂਡ ਫਾਇਰ ਕੀਤੇ ਜਾਂਦੇ ਨੇ ਤੇ ਉਸ ਤੋਂ ਪੈਸੇ ਜਿਹੜੇ ਨੇ ਉਹ ਲੁੱਟੇ ਜਾਂਦੇ ਨੇ, ਜਿਸ ਦੀ ਜਿਹੜੀ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਈ ਸੀ। ਸਵਾਲ ਕਾਫੀ ਖੜੇ ਹੋਏ ਸੀਗੇ, ਜਿਸ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜੋ ਮੁਲਜ਼ਮ ਸੀਗੇ ਉਹਨਾਂ ਨੂੰ ਫੜਿਆ ਗਿਆ ਅਤੇ ਸਾਰੀ ਡਿਟੇਲ ਜਿਹੜੀ ਹੈ ਉਹ ਸਾਡੇ ਨਾਲ ਪੁਲਿਸ ਅਧਿਕਾਰੀ ਨੇ, ਗੱਲਬਾਤ ਜ਼ਰੂਰ ਕਰਾਂਗੇ। ਸਰ, ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਇਹ ਨੌਜਵਾਨ ਸੀਗੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੀ ਐਕਚੁਅਲ ਵਿੱਚ ਇਹਨਾਂ ਦਾ ਵਾਰਦਾਤ ਕਰਨ ਦੇ ਪਿੱਛੇ ਮੇਨ ਰੀਜ਼ਨ ਰਿਹਾ ਐਂਡ ਕਿਸ ਜਗ੍ਹਾ ਤੋਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ?
ਮੇਨ ਰੀਜ਼ਨ ਪੈਸਾ ਸੀਗਾ ਜੀ, ਕਿਉਂਕਿ ਪੈਸੇ ਲੁੱਟੇ ਨੇ ਇਹਨਾਂ ਨੇ ਔਰ ਉਹ ਪੈਸੇ ਲੁੱਟਣ ਦਾ ਕਾਰਨ ਵੀ ਜੋ ਲੱਗਦਾ ਹੈ ਕਿ ਸ਼ਾਇਦ ਇਹਨਾਂ ਦੇ ਦਿਮਾਗ 'ਚ ਕੁਝ ਜਿਸ ਤਰ੍ਹਾਂ ਦਾ ਇਹਨਾਂ ਨੇ ਬਾਅਦ 'ਚ ਬਿਹੇਵ ਕੀਤਾ ਹੈ ਕਿ ਬ੍ਰਾਂਡਡ ਕੱਪੜੇ ਵਗੈਰਾ ਖਰੀਦੇ ਹੈ, ਕਿ ਉਹ ਲਗਜ਼ੂਰੀਅਸ ਲਾਈਫ ਸਟਾਈਲ ਵੱਲ ਥੋੜ੍ਹਾ ਝੁਕਾਅ ਹੋ ਰਿਹਾ ਸੀ, ਜਿਸ ਕਰਕੇ ਸ਼ਾਇਦ ਇਹਨਾਂ ਨੇ ਕ੍ਰਾਈਮ ਕੀਤਾ। ਔਰ ਇਹ ਦੂਸਰਾ ਹੈ ਇਹਨਾਂ ਦਾ, ਪਹਿਲਾਂ ਇਹਨਾਂ ਨੇ ਰੂਰਲ ਦੇ ਵਿੱਚ ਇੱਕ 35,000 ਰੁਪਏ ਲੁੱਟਿਆ ਸੀ। ਔਰ ਇਹਦੇ ਵਿੱਚ ਸਾਡੀ ਜਦੋਂ ਵਾਰਦਾਤ ਹੋਈ ਹੈ ਤਾਂ ਅਸੀਂ ਸੀਪੀ ਸਾਹਿਬ ਇਮੀਡੀਏਟਲੀ ਉਹਨਾਂ ਨੇ ਐਕਸ਼ਨ ਲੈ ਕੇ ਤਿੰਨ ਟੀਮਾਂ ਬਣਾਈਆਂ ਔਰ ਤਿੰਨੋਂ ਸਾਡੇ ਸੀਆਈਏ ਔਰ ਸਪੈਸ਼ਲ ਬ੍ਰਾਂਚ, ਸਪੈਸ਼ਲ ਕ੍ਰਾਈਮ ਔਰ ਕ੍ਰਾਈਮ ਵਿੰਗ ਦਾ ਜਿਹੜੇ ਸੀਗੇ ਇੰਸਪੈਕਟਰ, ਉਹਨਾਂ ਦੀ ਲੀਡਰਸ਼ਿਪ 'ਚ ਤਿੰਨ ਟੀਮਾਂ ਅਸੀਂ ਰਵਾਨਾ ਕੀਤੀਆਂ ਔਰ ਇਹਨਾਂ ਨੇ ਆਪਣਾ ਕੰਮ ਪੂਰੇ ਤਰੀਕੇ, ਅੱਛੇ ਤਰੀਕੇ ਨਾਲ ਕਰਦੇ ਹੋਏ ਤਿੰਨਾਂ ਮੁੰਡਿਆਂ ਨੂੰ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਉਹਨਾਂ ਦੀ ਪੁੱਛਗਿੱਛ ਦੌਰਾਨ ਦੋ ਹੋਰ ਬੰਦੇ ਨਾਮਜ਼ਦ ਹੋਏ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ।
ਇਹ ਕਿੱਥੋਂ ਗ੍ਰਿਫਤਾਰ ਕੀਤੇ ਹੈਗੇ ਤਿੰਨੋਂ?
ਇਹ ਸ਼ਿਮਲਾ ਤੋਂ ਗ੍ਰਿਫਤਾਰ ਕੀਤੇ ਜੀ।
ਅੱਛਾ, ਇਹ ਸ਼ਿਮਲਾ ਕਿਵੇਂ ਪਹੁੰਚੇ?
ਇਹ ਇੱਥੋਂ ਮੋਟਰਸਾਈਕਲ ਤੇ ਨਿਕਲੇ ਸੀਗੇ ਜੀ। ਅਲਟੀਮੇਟਲੀ ਇੱਕ ਮੁੰਡੇ ਦਾ ਰਿਸ਼ਤੇਦਾਰ ਸੀ ਕੋਈ ਹੁਸ਼ਿਆਰਪੁਰ, ਉਹਦੇ ਕੋਲ ਆਪਣਾ ਮੋਟਰਸਾਈਕਲ ਖੜਾ ਕਰਕੇ ਕਿ ਅਸੀਂ ਘੁੰਮਣ ਜਾ ਰਹੇ ਹਾਂ ਤੇ ਬੱਸ 'ਚ ਉੱਥੋਂ ਸ਼ਿਮਲਾ ਚਲੇ ਗਏ ਸੀ।
ਅੱਛਾ, ਸ਼ਿਮਲਾ ਜਾ ਕੇ ਇਹਨਾਂ ਨੇ ਸ਼ੋਪਿੰਗ ਕੀਤੀ ਸੀ ਜਾਂ ਫਿਰ ਜਦੋਂ ਲੁੱਟ ਕੀਤੀ ਉਸ ਤੋਂ ਬਾਅਦ ਜਲੰਧਰ ਦੇ ਵਿੱਚ?
ਸ਼ਿਮਲਾ ਜਾ ਕੇ ਹੀ ਇੱਥੋਂ ਨਿਕਲ ਗਏ ਸੀ। ਸ਼ਿਮਲਾ ਪਹੁੰਚ ਕੇ ਇਹਨਾਂ ਨੇ ਉੱਥੇ ਹੋਟਲ ਲੈ ਲਿਆ ਔਰ ਉੱਥੇ ਹੋਟਲ ਦੇ ਵਿੱਚ ਰਹੇ ਔਰ ਜੋ ਕਹਿ ਲਓ ਕਿ ਐਸ਼ ਪ੍ਰਸਤੀ ਕਰਦੇ ਰਹੇ।
ਉਸ ਜਗ੍ਹਾ ਦੇ ਉੱਪਰ ਕੀਤਾ। ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹਨਾਂ ਵਿੱਚੋਂ ਕੀ ਕੀ ਏਜ ਹੈਗੀ ਇਹਨਾਂ ਦੀ, ਕੀ ਇਹਨਾਂ ਦੀ ਐਕਚੁਅਲ ਵਿੱਚ ਬੈਕਗ੍ਰਾਉਂਡ ਹੈ, ਫੈਮਿਲੀ ਬੈਕਗ੍ਰਾਉਂਡ ਕੀ ਹੈ?
ਹਾਂਜੀ। ਇੱਕ ਮਾਈਨਰ ਹੈ ਜੀ 17 ਸਾਲ ਦਾ ਪੰਜਾਂ ਦੇ ਵਿੱਚੋਂ, ਬਾਕੀ ਚਾਰੋਂ ਜਿਹੜੇ ਨੇ ਉਹ 18 ਤੋਂ 21 ਦੇ ਵਿੱਚ ਏਜ ਗਰੁੱਪ ਦੇ ਨੇ ਔਰ ਫੈਮਿਲੀ ਬੈਕਗ੍ਰਾਉਂਡ ਕੋਈ ਬਹੁਤ ਜ਼ਿਆਦਾ ਅੱਛੀ ਨਹੀਂ ਹੈ। ਇੱਕ ਦੇ ਫਾਦਰ ਕੰਟੀਨ ਚਲਾਉਂਦੇ ਨੇ, ਇੱਕ ਦੇ ਫਾਦਰ ਬਾਰਬਰ ਦੀ ਸ਼ਾਪ ਚਲਾਉਂਦੇ ਨੇ ਔਰ ਇਹਨਾਂ 'ਚ ਦੋ ਸਟੂਡੈਂਟ ਨੇ, ਇੱਕ DCA first year ਦਾ ਹੈ, ਇੱਕ ਪਲੱਸ 1 ਦਾ ਹੈ। ਔਰ ਬਸ ਆਪਸ 'ਚ ਮੁਲਾਕਾਤ ਸੀ, ਕੁਝ ਦਿਮਾਗ 'ਚ ਆਇਆ ਤੇ ਉਹ ਜਿਹੜਾ ਇੱਕ ਇਹਨਾਂ 'ਚੋਂ ਜਿਹੜਾ ਹੈ ਉਹ ਪੈਟਰੋਲ ਪੰਪ ਤੇ ਹੀ ਜਿਸ ਦੇ ਮੈਨੇਜਰ ਨਾਲ ਲੁੱਟ ਹੋਈ ਹੈ, ਉਹਦਾ ਹੀ ਕਰਿੰਦਾ ਸੀ, ਜਿਸ ਨੇ ਕਿ ਬੇਸਿਕ ਇਨਫੋਰਮੇਸ਼ਨ ਇਹਨਾਂ ਨਾਲ ਸ਼ੇਅਰ ਕੀਤੀ ਸੀ ਵੀ ਹੁਣ ਚੱਲਦੇ।
ਅੱਛਾ, ਜਿਹੜਾ ਮਾਈਨਰ ਹੈ, ਜਿਹੜਾ ਮਾਈਨਰ ਸੀਗਾ ਬੱਚਾ ਜਿਸਨੇ ਵਾਰਦਾਤ ਨੂੰ ਇਲਜ਼ਾਮ ਦਿੱਤਾ, ਨਾਲ ਬੈਠਾ ਹੋਇਆ ਸੀਗਾ, ਉਹਦਾ ਇਹ ਪਹਿਲਾ ਅਟੈਂਪਟ ਸੀਗਾ ਜਾਂ ਫਿਰ ਇਸ ਤੋਂ ਪਹਿਲਾਂ ਵੀ ਕਰ ਚੁੱਕਿਆ ਹੈ?
ਇਹ ਸਾਰੇ ਇਕੱਠੇ ਹੀ ਸੀਗੇ। ਹੁਣ ਇਹ ਡਿਟਰਮਿਨ ਕਰਨਾ ਬਹੁਤ ਮੁਸ਼ਕਿਲ ਹੈ, ਪਰ ਪਹਿਲਾਂ ਇੱਕੋ ਹੀ ਵਾਰਦਾਤ ਇਹਨਾਂ ਨੇ ਕੀਤੀ ਹੈ ਜਿਹੜੀ ਰੂਰਲ ਦੇ ਵਿੱਚ ਹੋਈ ਸੀਗੀ।
ਮਤਲਬ ਇਹ ਦੂਸਰੀ ਦੂਸਰੀ ਵਾਰਦਾਤ ਸੀ।
ਜਲੰਧਰ ਰੂਰਲ। ਇਹ ਦੂਸਰੀ ਵਾਰਦਾਤ ਸੀ ਜੀ, ਹਾਂਜੀ।
ਅੱਛਾ, ਤੇ ਪੈਸੇ ਲਈ ਇਹ ਮੇਨ ਕਰਦੇ ਸੀ?
ਮੈਂ
ਅੱਛਾ, ਇਹ ਕਿਵੇਂ ਤਾਲੁਕਾਤ ਕਿਵੇਂ ਸੀਗਾ, ਗੱਲਬਾਤ ਕਿਵੇਂ ਕਰਦੇ ਸੀ? ਫੋਨ ਰਾਹੀਂ ਕਰਦੇ ਸੀਗੇ, ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਸੀਗੇ?
ਜਿਹੜਾ ਤੱਕ ਪਹਿਲਾਂ ਆਪਸ 'ਚ ਇੱਕ ਦੂਸਰੇ ਨੂੰ ਜਾਣਦੇ ਸੀਗੇ ਔਰ ਆਪਸ 'ਚ ਮਿਲਦੇ ਜੁਲਦੇ ਸੀ, ਇਕੱਠੇ ਹੀ ਰਹਿੰਦੇ ਸੀ, ਇੱਕ ਹੀ ਏਰੀਏ ਦੇ ਰਹਿਣ ਵਾਲੇ।
ਇੱਕ ਦੱਸਿਆ ਜਾ ਰਿਹਾ ਸੋਸ਼ਲ ਮੀਡੀਆ ਵਰਤਦੇ ਸੀਗੇ ਮੈਸੇਜ।
ਹਾਂ, ਉਹ ਸੋਸ਼ਲ ਮੀਡੀਆ ਦੇ ਉੱਤੇ ਇਨਪੁਟ ਦੇਣ ਵਾਸਤੇ ਇੱਕ ਦੂਜੇ ਨੂੰ, ਉਹਦੇ ਵਾਸਤੇ ਇਹਨਾਂ ਨੇ ਯੂਜ਼ ਕੀਤਾ।
ਜਿਹੜਾ ਹਥਿਆਰ ਇਹਨਾਂ ਨੇ ਵਰਤਿਆ ਹੈਗਾ ਹੈ, ਉਹ ਕਿੱਥੋਂ ਲੈ ਕੇ ਆਏ ਐਂਡ ਕੀ ਕਿਹੜਾ ਹਥਿਆਰ ਸੀਗਾ?
ਇਹ ਹਾਲੇ ਤਫਤੀਸ਼ ਦਾ ਹਿੱਸਾ ਹੈ ਜੀ, ਉਹ ਹੁਣ ਤਫਤੀਸ਼ 'ਚ ਆਏਗਾ, ਉਹਦੀ ਹਾਲੇ ਥੋੜੀ ਫਾਰਵਰਡ ਬੈਕਵਰਡ ਲਿੰਕੇਜਸ ਬਣਨਗੀਆਂ, ਫਿਰ ਅੱਗੇ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ, ਜੁਆਇੰਟ ਸੀਪੀ ਸਾਡੇ ਨਾਲ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਸਾਰਾ ਕੁਝ ਜਿਹੜਾ ਹੈ ਉਹ ਦੱਸਣ ਦੀ ਕੋਸ਼ਿਸ਼ ਵੀ ਕੀਤੀ ਕਿ ਕਿਵੇਂ ਜਿਹੜਾ ਹੈਗਾ ਹੈ ਉਹ ਲਗਜ਼ੀਰੀਅਸ ਲਾਈਫ ਸਟਾਈਲ ਜੀਉਣ ਦੇ ਲਈ ਵਾਰਦਾਤ ਜਿਹੜੀ ਹੈ ਉਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਜਿਸ ਤਰੀਕੇ ਦੇ ਉਸ ਵਕਤ ਬਿਆਨ ਨਿਕਲ ਕੇ ਸਾਹਮਣੇ ਆਏ ਸੀ ਕਿ ਬਈ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਸ ਵਾਰਦਾਤ ਦੇ ਵਿੱਚ ਜੋ ਚੀਜ਼ਾਂ ਹੋਈਆਂ ਉਹ ਨਹੀਂ ਕਰਨਾ ਚਾਹੁੰਦੇ ਸੀ, ਸਿਰਫ ਪੈਸਾ ਲੁੱਟਣਾ ਚਾਹੁੰਦੇ ਸੀ, ਪਰ ਜੋ ਕੁਝ ਵੀ ਹੋਇਆ ਉਹ ਅੰਤ ਦੇ ਵਿੱਚ ਉਹਨਾਂ ਨੂੰ ਕਿਸੇ ਹੋਰ ਹੀ ਥਾਂ ਦੇ ਉੱਪਰ ਲੈ ਕੇ ਚਲ ਗਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.